Gurukiwadali ਦੇ ਵਿੱਚ ਇੱਕ ਨੌਜਵਾਨ ਨੂੰ ਗੁਆਂਢੀਆਂ ਵੱਲੋਂ ਬੁਰੀ ਤਰ੍ਹਾਂ ਦਾਤਰਾਂ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅ, ਇੰਨੀ ਬੁਰੀ ਤਰ੍ਹਾਂ ਨੌਜਵਾਨ ਨੂੰ ਜ਼ਖਮੀ ਕੀਤਾ ਗਿਆ, ਦਾਤਰਾਂ ਨਾਲ ਵਾਰ ਕੀਤੇ ਗਏ, ਤਾਂ ਉਸ ਨੂੰ ਇੱਕ ਸਨ ਸਾਹਿਬ ਰੋਡ ਦੇ ਉੱਤੇ ਨਿੱਜੀ hospital ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਬੜੀ ਗੰਭੀਰ ਦੱਸੀ ਜਾ ਰਹੀ ਹੈ। ਡਾਕਟਰਾਂ ਦੇ ਮੁਤਾਬਕ ਬਹੁਤ ਹੀ ਜਿਹੜੇ ਡੂੰਘੇ ਜਿਹੜੇ ਕੱਟ ਔਰ ਲੱਗੇ ਹੋਏ ਨੇ। ਤਾਂ ਫਿਲਹਾਲ ਜਿਹੜਾ ਨੌਜਵਾਨ ਹੈ ਜਿਸ ਦੇ ਉੱਤੇ ਅ, ਹਮਲਾ ਹੋਇਆ ਹੈ, ਉਹ ਬਿਲਕੁਲ ਵੀ ਜਿਹੜਾ ਹੋਸ਼ ਦੇ ਵਿੱਚ ਨਹੀਂ ਹੈ। ਫਿਲਹਾਲ ਜਿਹੜਾ ਹੈ ਅ, ਲੜਾਈ ਦੀ ਕੀ ਵਜ੍ਹਾ ਰਹੀ ਹੈ, ਇਸ ਦੇ ਬਾਰੇ ਕੁਝ ਸਪਸ਼ਟ ਨਹੀਂ ਹੋ ਸਕਿਆ। ਤਾਂ ਜਦੋਂ ਅ, ਲੜਕਾ ਜਦੋਂ ਹੋਸ਼ ਦੇ ਵਿੱਚ ਆਵੇਗਾ ਤਾਂ ਆਪਣੇ ਬਿਆਨ ਦਰਜ ਕਰਾਵੇਗਾ, ਤਾਂ ਫਿਰ ਹੀ ਪੂਰੀ ਸਥਿਤੀ ਜਿਹੜੀ ਆ ਉਹ ਅ, ਦੱਸੀ ਜਾਵੇਗੀ ਕਿ ਆਖਿਰਕਾਰ ਲੜਾਈ ਦੀ ਵਜ੍ਹਾ ਕੀ ਰਹੀ ਹੈ। ਤਾਂ ਇਸ ਤੋਂ ਬਾਅਦ ਜਦੋਂ police ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਪਰਚਾ ਜਿਹੜਾ ਆ ਉਹ ਦਰਜ ਕਰ ਲਿੱਤਾ ਗਿਆ ਹੈ ਤੇ ਟੀਮਾਂ ਬਣਾ ਲਿੱਤੀਆਂ ਗਈਆਂ ਨੇ ਤੇ ਆਰੋਪੀਆਂ ਨੂੰ ਫੜਨ ਵਾਸਤੇ ਲਗਾਤਾਰ ਜਿਹੜੀ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ।
ਕੀ ਬੋਲ ਮੇਰਾ ਨਾਮ ਅਮਨਦੀਪ ਆ ਜੀ।
ਹਾਂਜੀ ਭੈਣ ਜੀ, ਕੀ ਨਾਮ ਜੀ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਵਡਾਲੀ ਦੇ ਭਾਜੀ, ਦੀਵਾਨ ਦੇ।
ਤੇ ਕੀ ਕੀ ਮਸਲਾ ਕੀ ਹੋਇਆ ਹੈ?
ਸਰ ਮਸਲਾ ਕੁਛ ਨਹੀਂ, ਮਤਲਬ ਕਿ ਨਹਾ ਰਹੇ ਸੀ ਤੇ ਸਾਡੇ ਗਲੀ ਦੇ ਮਤਲਬ ਕਿ ਚਾਰ ਜਣੇ ਆ ਕੇ ਤੇ ਮੇਰੇ ਘਰ ਵਾਲੇ ਦੇ ਗਲ ਆਣ ਕੇ ਪੈ ਗਏ।
ਹੂੰ
ਮੈਨੂੰ ਕਹੀ ਕਿਸੇ ਗੱਲ ਦਾ ਪਤਾ ਨਹੀਂ ਜੇ।
ਤੇ ਕੌਣ ਅ, ਕੌਣ ਸੀਗੇ ਜਿਨ੍ਹਾਂ ਨੇ ਆਣ ਕੇ ਸੱਟਾਂ ਮਾਰੀਆਂ ਜੀ ਤੁਹਾਡੇ?
ਮਤਲਬ ਕਿ ਸਾਡੀ ਗਲੀ ਦੇ ਮੁੰਡੇ ਸੀਗੇ ਚਾਰ, ਮਤਲਬ ਚਾਰ ਜਣੇ, ਟਿੱਡਾ, ਭੁੰਨੀ ਤੇ ਬੋਬੀ ਤੇ ਰ- ਅਹ, ਕੀ ਉਹਨੂੰ ਕਹਿੰਦੇ ਸਰ, ਮੈਨੂੰ ਇਹ ਨਾਮ ਵੀ ਦਿਮਾਗ ਤੋਂ।
ਕਿੰਨੇ ਜਾਣੇ ਸੀਗੇ ਉਹ? ਹਾਂ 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 ਕੋਈ ਤੇ ਅ, ਆਣ ਕੇ ਸਿੱਧਾ ਹੀ ਹਮਲਾ ਕੀਤਾ?
ਹਾਂਜੀ, ਹਮਲਾ ਕੀਤਾ। ਪਹਿਲਾਂ ਸਾਡੇ ਕੋਠੇ ਤੇ ਗਏ ਸਰ, ਮੇਰੇ ਬੱਚਿਆਂ ਨੂੰ ਵੀ ਚੁੱਕ ਚੁੱਕ ਉਹਨਾਂ ਨੇ ਮਾਰਿਆ ਹੈ।
ਤੇ ਕੀ ਸੀਗੇ ਉਹਨਾਂ ਦੇ ਹੱਥਾਂ ਵਿੱਚ ਕੀ ਸੀ?
ਛੋਟੇ ਛੋਟੇ ਬੱਚੇ ਆ ਮੇਰੇ, ਉਹਨਾਂ ਨੂੰ। ਦਾਤਰ ਸੀ ਸਰ।
ਅੱਛਾ, ਤੇ ਦਾਤਰਾਂ ਦੇ ਨਾਲ ਹੀ ਹਮਲਾ ਕੀਤਾ?
ਹਾਂਜੀ। ਹਾਂਜੀ, ਦਾਤਰਾਂ ਨਾਲ ਹੀ ਸਰ ਹਮਲਾ ਕੀਤਾ ਵਾ। ਮੈਂ ਉਹਨਾਂ ਦੇ ਗਾੜੀ ਸਰ ਹੱਥ ਪੱਲਾ ਵੀ ਜੋੜਿਆ, ਪਰ ਉਹਨਾਂ ਨੇ ਮੰਨੀ ਨਹੀਂ ਸਰ, ਨਹਾਉਂਦੇ ਨੂੰ ਨੰਗੇ ਨੂੰ ਮਾਰੀ ਗਏ ਆ।
ਤੇ ਕੀ ਹੁਣ ਕੀ ਕੰਡੀਸ਼ਨ ਉਹਨਾਂ ਦੀ?
ਉਹਨਾਂ ਦੀ ਬਹੁਤ ਸੀਰੀਅਸ ਕੰਡੀਸ਼ਨ ਹੈਗੀ ਸੀ।
ਤੇ ਕਿੱਥੇ ਲੈ ਕੇ ਹੁਣ ਉਹ ਕਿਹੜੇ hospital ਲੈ ਕੇ ਆਏ?
ਮੰਨੂ ਅਰੋੜਾ ਸਰ।
ਤੇ ਕੀ ਕਿਹਾ ਹੁਣ ਡਾਕਟਰਾਂ ਵੱਲੋਂ ਕੀ ਕਿਹਾ ਗਿਆ?
ਸਰ ਹਲੇ ਮਤਲਬ ਕਿ ਡਾਕਟਰ ਕੁਛ ਦੱਸ ਨਹੀਂ ਰਹੇ।
ਤੇ police ਆਈ ਮੌਕੇ ਤੇ ਜੀ?
ਹਾਂਜੀ ਸਰ, ਆਈ ਆ।
ਤੇ police ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਹਲੇ ਸਰ ਉਹ ਵੀ ਕਾਰਵਾਈ ਕਰਦੇ ਪਏ, ਹਲੇ ਕੋਈ ਨਹੀਂ ਦੱਸਦੇ ਪਏ, ਮੈਨੂੰ ਕੁਛ ਵੀ ਨਹੀਂ ਪਤਾ ਜੇ ਹਲੇ।
ਕੁਝ ਪਤਾ ਲੱਗਾ ਕਿ ਵਜ੍ਹਾ ਕੀ ਹੈ ਲੜਾਈ ਦੀ, ਕੀ ਗੱਲ?
ਸਰ ਹਲੇ ਮੈਨੂੰ ਕੁਛ ਨਹੀਂ ਪਤਾ ਲੱਗਾ ਜੇ ਵਜ੍ਹਾ ਦਾ।
ਅੱਛਾ, ਬਿਨਾਂ ਮਤਲਬ ਹੀ ਆਣ ਕੇ ਜਿਹੜਾ ਕੁੱਟਣਾ ਚਾਲੂ ਕਰਤਾ।
ਹਾਂਜੀ ਹਾਂਜੀ।
ਠੀਕ। ਹਾਂਜੀ, ਜੈ ਹਿੰਦ ਸਰ।
ਹਾਂਜੀ।
ਹਾਂਜੀ ਜੀ ਸਰ, ਉਹ ਠੀਕ ਠਾਕ ਜੀ? ਹਾਂ ਹਾਂਜੀ ਹਾਂਜੀ।
ਵਧੀਆ ਚੰਦਨ ਜੀ।
ਅ, ਅੱਛਾ ਸਰ, ਇੱਕ ਨਾ ਆਪਣੇ ਕੋਲ ਇੱਕ ਕੱਲ੍ਹ ਦਾ ਇੱਕ ਮਸਲਾ ਆਇਆ ਹੋਊਗਾ ਆਪਣਾ ਅ, ਵਡਾਲੀ ਦਾ, ਕੋਈ ਮੁੰਡੇ ਨੂੰ ਸੱਟਾਂ ਸੁੱਟਾਂ ਮਾਰ ਕੇ ਗਏ ਨੇ ਜਿਹੜੇ ਗੁਆਂਢੀ।
ਹਾਂ, ਪਰਚਾ ਦਰਜ ਕਰਤਾ ਜੀ।
ਅੱਛਾ, ਕਰਤਾ ਜੀ। ਤੇ ਸਰ ਪਤਾ ਲੱਗਾ ਕੋਈ ਕੀ ਵਜ੍ਹਾ ਕੀ ਸੀਗੀ ਲੜਾਈ ਲੜੂਈ ਦੀ ਵੀ?
ਹਾਂਜੀ, ਕੱਲ੍ਹ ਹੀ ਕਰਤਾ। ਮੈਂ ਜਿਸ ਕੁੜੀ ਕਾੜੀ ਵਾਲਾ ਕੋਈ ਚੱਕਰ ਹੈ ਇਹਨਾਂ ਨੇ ਕੋਈ ਇਹਨਾਂ ਦੀ ਮਤਲਬ ਕੁੜੀ ਦੀ ਕੋਈ ਰਿਲੇਸ਼ਨ ਹੀ ਇਹ ਲੈ ਗਏ ਬਾਅਦ ਚ ਕੋਈ ਉਸ ਰਿਲੇਟਡ ਹੈ, ਕੋਈ ਕੁੜੀ ਕਾੜੀ ਰਿਲੇਟਡ ਕੋਈ ਚੀਜ਼।
ਓਕੇ। ਅੱਛਾ ਅੱਛਾ, ਠੀਕ ਠੀਕ। ਤੇ ਓਕੇ ਓਕੇ, ਤੇ ਰੇਡ ਰੂਡ ਹੋ ਰਹੀ ਹੈ ਸਰ ਜਿਹੜੇ ਮੁੰਡੇ ਫੜਨ ਵਾਸਤੇ?
ਪਰਚਾ ਦਰਜ ਕਰਤਾ ਜੀ, ਕੱਲ੍ਹ ਹੀ ਕਰਤਾ। ਹਾਂਜੀ ਜੀ, ਹੋਰ ਹੋਰ ਜੀ, ਹੋਰ ਜੀ।
ਠੀਕ ਹੈ ਸਰ, thank you ਜੀ, Thank you sir, thank you.
ਠੀਕ ਹੈ, ਠੀਕ ਹੈ।